ਗੜ ਵਿੱਚ ਹੀ ਆ।
ਉਹਦੀ ਬਣਵਾ ਦੇ ਬਈ ਵੀਡੀਓ ਨੂੰ ਪਤਾ ਕਿੰਨੇ।
ਨਟ ਦਾ ਵਾਲਾ ਪਾਣਾ ਹੋ ਗਿਆ।
ਕੀ ਨਾਮ ਹੈ ਆਪਣਾ?
मेरा नाम विनय हो गया जी।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ?
रखरे पिंड जी, मरोड़।
ਕੀ ਹੋਇਆ ਇਹ ਜਿਹੜਾ ਰਾਤੀ ਹਾਦਸਾ ਹੋਇਆ, ਕਿਸ ਕਿਸ ਕਾਰਨ ਹੋਇਆ?
ये कल मिट्टी पाए लोग जी, चू रहे थे तो वो कोठी में मिट्टी पा के लोग रात में रोटी पानी खा के पह गए जी। ये सुबह पाँच चार बजे के काम ने कोठे गिर गया, लोग को पते नहीं लगे। आले दाले के पब्लिक निकाल के लोग फिर एम्बुलेंस के फोन किया, फिर एम्बुलेंस आया, लोग के नब्बे लेके गया, नब्बे एडमिट पेडमिट हुआ, फिर इतने दाखिल करता जी।
ਕਿੰਨੇ ਬੰਦੇ ਸੀ ਜਿਹੜੇ ਸੀ?
ਪੰਜ ਬੰਦੇ ਜੀ।
ਕਿੰਨੇ ਬੱਚੇ ਆ ਉਹਦੇ ਚ, ਕਿੰਨੇ ਆਦ
ਬੱਚੇ ਤਿੰਨ ਨੇ, ਦੋ ਭਾਬੀ ਆ ਭਾਈ ਨੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਸੱਟੇ ਤਾਂ ਸਾਡੇ ਨੇ ਲੱਗੇ ਪੰਜੋਂ ਨੇ ਜੀ। जी जी।
अभी हालत कैसी है, इलाज चल रहा है?
अभी हालत तो इलाज चल रही है कि रुके ने अब ते तो देखो डॉक्टर बताऊंगा जी। अपन तो जितने तक हुआ वहाँ तक ट्रीटमेंट करा के रखे हैं जी।
ਇਹ ਬਾਰਿਸ਼ ਜ਼ਿਆਦਾ ਪੈਣ ਕਰਕੇ ਛੱਤ ਗਿਰੀ ਹੈ?
ये बारिश करके ही गिरे ने जी। जी जी।
सरकार से
ਕੀ ਕੰਮ ਕੀ ਕਰਦੇ ਆ ਬੰਦੇ ਉਹ?
ये मजदूरी करते हैं इसे जी। जी।
सरकार से क्या अपील करना चाहते हो?
और सरकार का यही निवेदन कि हम लोग जरा मदद करने ने कर दो जी। जी।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਅੱਜ ਜਿਹੜਾ ਇਹ ਮਕਾਨ ਡਿੱਗਿਆ ਇਹਦੇ ਬਾਰੇ ਦੱਸ ਦਿਓ।
ਇੰਦਰਜੀਤ ਨਾਮ ਆ ਜੀ ਮੇਰਾ। ਇਹ ਮੜੌੜ ਪਿੰਡ ਦੀ ਘਟਨਾ ਜੀ। ਇਹ ਲਗਾਤਾਰ ਬਾਰਿਸ਼ਾਂ ਹੋਣ ਕਰਕੇ ਇਹ ਮਤਲਬ ਉਰੇ ਗਰੀਬ ਪਰਿਵਾਰ ਰਹਿ ਰਿਹਾ ਅਤੇ ਘਰ 'ਚ ਪੰਜ ਜੀਅ ਨੇ ਇਹ, ਅਤੇ ਕੱਲ੍ਹ ਇਹਨਾਂ ਨੇ ਮਿੱਟੀ ਮੁੱਟੀ ਪਾਈ ਹੋਊਗੀ ਉਰੇ, ਲਗਾਤਾਰ ਮੀਂਹ ਪੈ ਰਿਹਾ ਅਤੇ ਸਵੇਰੇ ਪੰਜ ਵਜੇ ਦੇ ਲਗਭਗ ਪੰਜ ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗਿਆ ਅਤੇ ਤਿੰਨ ਬੱਚੇ ਨੇ ਇਹ ਅਤੇ ਮੀਆਂ ਬੀਵੀ ਨੇ ਅਤੇ ਇਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਅਤੇ ਇਹਨਾਂ ਨੂੰ ਪਹਿਲਾਂ ਨਾਭੇ ਲਿਆਇਆ ਗਿਆ ਅਤੇ ਉੱਥੋਂ ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਰਜਿੰਦਰਾ 'ਚ ਰੈਫਰ ਕੀਤਾ ਗਿਆ। ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਵੇ ਇਹਨਾਂ ਨੂੰ, ਅਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮੜੌੜ ਪਿੰਡ 'ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੇ। ਅਤੇ
ਕਿੰਨ- ਕਿੰਨੇ ਕਿੰਨਾ ਅਹ ਕਿੰਨੇ ਜੀ ਸੀਗੇ ਜਿਹੜੇ ਹੋਏ ਨੇ? ਕਦੋਂ ਇਹ ਬੜਾ ਅਹ, ਹਾਦਸਾ ਵਾਪਰਿਆ, ਕਿੰਨੇ ਵਜੇ ਵਾਪਰਿਆ?
ਇਹ ਤਕਰੀਬਨ ਸਵੇਰੇ ਪੰਜ ਵਜੇ ਜਦੋਂ ਲਵੇ ਗੁਆਂਢੀਆਂ ਨੇ ਦੇਖਿਆ ਤਾਂ ਇੱਕਦਮ ਮਤਲਬ ਮਕਾਨ ਜਦੋਂ ਡਿੱਗਿਆ। ਪੰਜ ਜੀਅ ਨੇ ਇਹ, ਤਿੰਨ ਬੱਚੇ ਨੇ ਅਤੇ ਬਾਕੀ ਮੀਆਂ ਬੀਵੀ ਨੇ ਇਹ।
ਕਿਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੀ ਹੁਣ?
ਹਾਲਤ ਬਹੁਤ ਜ਼ਿਆਦਾ ਗੰਭੀਰ ਆ। ਪਹਿਲਾਂ ਇਹਨਾਂ ਨੂੰ ਮਤਲਬ ਰਜਿੰਦਰਾ ਪਹਿਲਾਂ ਇਹਨਾਂ ਨੂੰ ਨਾਭੇ ਭੇਜਿਆ ਗਿਆ, ਫਿਰ ਉਹਨਾਂ ਨੇ ਰਜਿੰਦਰਾ ਰੈਫਰ ਕਰਤਾ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਪ੍ਰਦੇਸ਼।